ਸਾਡਾ 13 ਤਰੀਕ ਤੋਂ ਨਟਵੰਦਾ ਜੀ ਅਸੀਂ ਰਿਪੋਰਟਾਂ ਨਹੀਂ ਦੇ ਪਾਰੇ ਮਰੀਜ਼ਾਂ ਨੂੰ ਜਿੰਨਾ ਘੱਟ ਕੇ ਮਰੀਜ਼ਾਂ ਦਾ ਵੀ ਬਹੁਤ ਨੁਕਸਾਨ ਹੋ ਰਿਹਾ ਹੈ ਕਾਰੋਬਾਰ ਤੇ ਬਹੁਤ ਅਸਰ ਪੈ ਰਿਹਾ ਜੀ ਲਾਸ ਹੋ ਰਿਹਾ ਹੈਗਾ ਕੋਈ ਪਤਾ ਨਹੀਂ ਲੱਗ ਰਿਹਾ ਕਿ ਉਹਨਾਂ ਨੇ ਪੇਟਾ ਨਾ ਲੈ ਰਗਾ ਘੱਟ ਵਿੱਚ ਜਿਹੜੇ ਵੀ ਫਿਨਾਂਸ ਕੰਪਨੀਆਂ ਨੇ ਉਹਨਾਂ ਦਾ ਸਾਰਾ ਕੈਸ਼ ਆਪਣਲੇ ਵੀ ਡਿਪੋਜ਼ਿਟ ਹੁੰਦਾ ਜਿੰਨਾ ਕਰਕੇ ਹੁਣ ਜਿਹੜਾ ਕੈਸ਼ ਆ ਸਾਨੂੰ ਡਿਪੋਜ਼ਿਟ ਕਰਨ ਵਿੱਚ ਦਿੱਕਤ ਆ ਰਹੀ ਹੈਗੀ ਨਬੇ ਸਾਡਾ ਕੈਸ਼ ਦੀ ਉਲਝਣ ਦਾਣੀ ਪੈ ਰਹੀ ਹੈ ਤੇ ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਆ ਕਿ ਜਲਦੀ ਜਲਦੀ ਨਿਡ ਚਲਾਇਆ ਜਾਵੇ ਜਿਸ ਕਰਕੇ ਪਰੇਸ਼ਾਨੀ ਦਾ ਹੱਲ ਹੋ ਸਕੇ। ਨੋ ਡਾਊਟ ਸਾਡੇ ਕੋਲ ਕੁਝ ਮਟੀਰੀਅਲ ਹੈਗਾ ਸੀ ਬਾਈ ਚਾਂਸ ਫਿਰ ਵੀ ਅਸੀਂ ਬੱਚੇ ਸਪੈਸ਼ਲ ਐਫਰਟ ਪਾ ਕੇ ਕਲਾਸਿਸ ਲੈ ਰਹੇ ਆ ਲੇਕਿਨ ਉਹ ਗੱਲ ਬਾਤ ਨਹੀਂ ਬਣ ਰਹੀ ਹੈ। ਕਿ ਜਿਹੜਾ ਹਰ ਇੱਕ ਵਰਕ ਹੈ ਆਨਲਾਈਨ ਵੇਸਟ ਹੋ ਰਿਹਾ ਹੈ ਤਾਂ ਕਰਕੇ ਅਸੀਂ ਸਿਰਫ ਇਹਦੀ ਹੈਪਚੁਲ ਬਣ ਚੁੱਕੇ ਆਂਗੇ ਬਹੁਤ ਸਾਰੀਆਂ ਪ੍ਰੋਬਲਮਸ ਫੇਸ ਕਰ ਰਹੇ ਆਂ। ਪਈ ਨੇ ਐਗਜ਼ਾਮਸ ਵੀ ਫਿਲ ਕਿਤੇ ਹੋਏ ਐ ਫਿਰ ਵੀ ਉਹਨਾਂ ਨੂੰ ਇਨੀ ਪ੍ਰੋਬਲਮ ਆ ਰਹੀ ਹੈ ਦਿੱਕਤ ਆ ਰਹੀ ਹੈ نیٹ ਨਹੀਂ ਚੱਲ ਰਿਹਾ ਜਲਦੀ ਤੋਂ ਜਲਦੀ ਜਿਹੜਾ ਇਹ ਸੋਲੂਸ਼ਨ ਆਇਆ ਉਹ ਹੱਲ ਕੀਤਾ ਜਾਵੇ ਤਾਂ ਜੋ ਜਿਹੜੇ ਸਾਡੀ ਪੜਾਈ ਦੇ ਮਾਮਲੇ ਦੇ ਵਿੱਚ ਜਿਹੜੀਆਂ ਪ੍ਰੋਬਲਮਸ ਆ ਰਹੀਆਂ ਨੇ ਉਹ ਸੋਲਵ ਕੀਤੇ ਜਾਣ ਮੈਂ ਇੱਲਰੇ ਕੱਗੇ ਜ ਲੈਬ ਟੈਕਨੀਸ਼ੀਅਨ ਆਈ ਸਾਡਾ ਨੈਟ ਬੰਦ ਹੋਣ ਕਰਕੇ ਜਿਹੜੇ ਅਸੀਂ ਸੈਂਪਲ ਬਾਹਰ ਭੇਜਦੇ ਆਂ ਕੁਝ ਮਰੀਜ਼ਾਂ ਦੇ ਅਸੀਂ ਰਿਪੋਰਟਾ ਇੱਥੇ ਕਰਦੇ ਆਂ ਤੇ ਕੁਝ ਦੀਆਂ ਬਾਹਰ ਭੇਜਣੀਆਂ ਪੈਂਦੀਆਂ ਜੋ ਐਮਡੀ ਡਾਕਟਰ ਕਰਦੇ ਨੇ ਤੇ ਉਹ ਰਿਪੋਰਟਾਂ オンਲਾਈਨ ਆਉਂਦੀਆਂ ਨੇ ਉਸ ਕਰਕੇ ਸਾਨੂੰ ਬਹੁਤ ਦਿੱਕਤ ਆ ਰਹੀ ਹੈ ਅਸੀਂ ਰਿਪੋਰਟਾਂ ਨਹੀਂ ਦੇ ਪਾਰੇ ਮਰੀਜ਼ਾਂ ਨੂੰ ਜਿੰਨਾ ਕਰਕੇ ਮਰੀਜ਼ਾਂ ਦਾ ਵੀ ਬਹੁਤ ਨੁਕਸਾਨ ਹੋ ਰਿਹਾ ਹੈ ਕਿੰਨੇ ਟਾਈਮ ਤੋਂ ਜਿਹੜਾ ਨੈਟ ਬੰਦ ਹੈਗਾ ਸਾਡਾ 13 ਤਰੀਕ ਤੋਂ ਨੈਟ ਬੰਦ ਹੈ ਜੀ ਕਿਸ ਤਰੀਕੇ ਮੰਗ ਕਰਕੇ ਸਰਕਾਰ ਅਸੀਂ ਵੀ ਨੈਟ ਜਲਦੀ ਤੋਂ ਜਲਦੀ ਚਲਾਇਆ ਜਾਵੇ ਤਾਂ ਜੋ ਮਰੀਜ਼ਾਂ ਨੂੰ ਖਚਲ ਖਵਾਰੀ ਨਾ ਹੋਵੇ ਜੀ ਉਹਨਾਂ ਨੂੰ ਤਕਲੀਫ ਬਹੁਤ ਹੋ ਰਹੀ ਹੈ ਲੈ ਰਿਹਾ ਅੱਗੇ ਵਿੱਚ ਜਿਹੜੇ ਵੀ ਫਿਨਾਂਸ ਕੰਪਨੀਆਂ ਨੇ ਉਹਨਾਂ ਦਾ ਸਾਰਾ ਕੈਸ਼ ਆਪਣਲੇ ਵੀ ਡਿਪੋਜ਼ਿਟ ਹੁੰਦਾ ਜਿੰਨਾ ਕਰਕੇ ਹੁਣ ਜਿਹੜਾ ਕੈਸ਼ ਆ ਸਾਨੂੰ ਡਿਪੋਜ਼ਿਟ ਕਰਨ ਵਿੱਚ ਦਿੱਕਤ ਆ ਰਹੀ ਉਨਾਂ ਵੀ ਸਾਡਾ ਕੈਸ਼ ਦੀ ਉਲਝਣ ਦਾਨੀ ਪੈ ਰਹੀ ਹੈ ਤੇ ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਆ ਕਿ ਜਲਦੀ ਜਲਦੀ ਨਿਡ ਚਲਾਇਆ ਜਾਵੇ ਜਿਸ ਕਰਕੇ ਪਰੇਸ਼ਾਨੀ ਦਾ ਹੱਲ ਹੋ ਸਕੇ ਜੀ ਕਾਰੋਬਾਰ ਤੇ ਵੀ ਅਸਰ ਪੈ ਰਿਹਾ ਕਾਰੋਬਾਰ ਤੇ ਬਹੁਤ ਅਸਰ ਪੈ ਰਿਹਾ ਜੀ ਲਾਸ ਹੋ ਰਿਹਾਗਾ ਕੋਈ ਪਤਾ ਨਹੀਂ ਲੱਗ ਰਿਹਾ ਕਿ ਉਹਨਾਂ ਨੇ ਪੇਮੈਂਟਾਂ ਦਾ ਆਨਲਾਈਨ ਪੇਮੈਂਟਾਂ ਦਾ ਵੀ ਕੋਈ ਪਤਾ ਨਹੀਂ ਲੱਗ ਰਿਹਾ ਜੀ ਕੋਈ ਆਨਲਾਈਨ ਆਉਂਦੀ ਜਾਂਦੀ ਹੈ ਪਿੰਡਾਂ 'ਚ ਜਾਂਦੇ ਨੈਟਵਰਕ ਆਉਂਦਾ ਰਸਤੇ 'ਚ ਜੀ ਨੈਟਵਰਕ ਆਉਂਦਾ ਨਹੀਂ 에ਰਰ ਆ ਜਾਂਦਾ ਜੀ ਤਾਂ ਉਸ ਕਰਕੇ ਦਿੱਕਤ ਬਹੁਤ ਆ ਰਹੀ ਹੈ ਜੀ ਕਿੰਨੇ ਦਿਨਾਂ ਤੋਂ ਬੰਦਾ ਹੈ ਜੀ ਪਿਛਲੀ 11 12 ਤਰੀਕ ਤੋਂ ਨੈਟਵਰਕ ਪ੍ਰੋਬਲਮ ਆਈ ਪਹਿਲਾਂ ਕਹਿ ਰਹੇ ਸੀ 17 ਨੂੰ ਚੱਲੂਗਾ ਹੁਣ 23 24 ਤੱਕ ਵੀ ਦਿੱਕਤ ਆ ਰਹੀ ਹੈ ਇੰਟਰਨੈਟ ਬੰਦ ਹੋਣ ਦੇ ਕਾਰਨ ਬਹੁਤ ਸਾਰੀਆਂ ਪ੍ਰੋਬਲਮਸ ਨੇ ਜਿਹੜੀ ਸਾਨੂੰ ਫੇਸ ਕਰਨੀ ਪੈ ਰਹੀ ਨੇ ਕਿਉਂਕਿ ਜਿਹੜਾ ਹਰ ਇੱਕ ਵਰਕ ਹੈ ਆਨਲਾਈਨ ਵੇਸਟ ਹੋ ਰਿਹਾ ਹੈ ਤਾਂ ਕਰਕੇ ਅਸੀਂ ਸਿਰਫ ਇਹਦੀ ਹੈਪਚੁਲ ਬਣ ਚੁੱਕੇ ਆਂਗੇ ਬਹੁਤ ਸਾਰੀਆਂ ਪ੍ਰੋਬਲਮਸ ਫੇਸ ਕਰ ਰਹੇ ਹਾਂ ਸਰ ਤਾਂ ਹੁਣ ਕਿਸ ਤਰ੍ਹਾਂ ਪੜ੍ਹਾਈ ਕਰਾਈ ਜਾਈ ਜਿੰਦੀ ਸਰ ਹੁਣ ਮਤਲਬ ਜਿੰਨਾ ਕਿ ਮਟੀਰੀਅਲ ਸਾਡੇ ਸਰ ਮੈਡਮਸ ਕੋਲ ਹੈਗਾ ਹੈਗਾ ਆਫਲਾਈਨ ਉਹ ਸਾਨੂੰ ਦੇ ਰਹੇ ਨੇ ਪਰ ਉਹ ਵੀ ਕਿੰਨਾ ਕ ਅਫੋਰਡ ਕਰਨਾ ਮਤਲਬ ਤੁਸੀਂ ਜਾਣਦੇ ਹੋ ਵੀ ਆਨਲਾਈਨ ਵਰਕ ਕਰਨਾ ਬਹੁਤ ਜ਼ਰੂਰੀ ਹੋ ਚੁੱਕੇ ਸਿਰ ਕਿਸ ਤਰ੍ਹਾਂ ਦੀ ਮੰਗ ਕਰਦੇ ਸਰਕਾਰ ਸਰ ਮੰਗ ਤਾਂ ਬਸ ਇਹੀ ਹੈ ਵੀ ਜਲਦੀ ਤੋਂ ਜਲਦੀ ਜਿਹੜਾ ਇਹ ਸੋਲੂਸ਼ਨ ਹੈ ਉਹ ਹੱਲ ਕੀਤਾ ਜਾਵੇ ਤਾਂ ਜੋ ਜਿਹੜੇ ਸਾਡੀ ਪੜਾਈ ਦੇ ਮਾਮਲੇ ਦੇ ਵਿੱਚ ਜਿਹੜੀਆਂ ਪ੍ਰੋਬਲਮਸ ਆ ਰਹੀਆਂ ਨੇ ਉਹ ਸੋਲਵ ਕੀਤੇ ਜਾ ਸਕਣ ਇਹ ਆਲਸੋ ਪੀਟੀ ਸੈਂਟਰ ਕੀ ਇਸ ਮਸਿਆਰੀ ਇੰਟਰਨੈਟ ਬੰਦ ਹੋਣ ਦਾ ਐਕਚੁਅਲੀ ਪ੍ਰੋਬਲਮ ਸਰਕਾਰ ਦੀ ਤਰਫ ਤੋਂ ਹੋ ਰਹੀ ਹੈ ਲੇਕਿਨ ਸਾਨੂੰ ਇਹ ਚੀਜ਼ ਦਾ ਫੇਸ ਕਰਨਾ ਪੈ ਰਿਹਾ ਕਿਉਂਕਿ ਬਹੁਤ ਸਾਰੇ ਇੱਧਰ ਦੇ ਬੱਚੇ ਹੈ ਜੋ ਸਾਡੇ ਕੋਲ ਆਂਦੇ ਨੇ ਔਰ ਉਹਨਾਂ ਨੇ ਕਈਆਂ ਨੇ ਐਗਜ਼ਾਮਸ ਵੀ ਫਿਲ ਕੀਤੇ ਹੋਏ ਹੈ ਫਿਰ ਵੀ ਉਹਨਾਂ ਨੂੰ ਇੰਨੀ ਪ੍ਰੋਬਲਮ ਆ ਰਹੀ ਹੈ ਦਿੱਕਤ ਆ ਰਹੀ ਹੈ ਨੈਟ ਨਹੀਂ ਚੱਲ ਰਿਹਾ ਔਰ ਕਈ ਛੁੱਟੀਆਂ ਤੇ ਹੈ ਬੱਚੇ ਕਿਉਂਕਿ ਸਪੈਸੀਫਿਕਲੀ ਉਹਨਾਂ ਦੇ ਕਈ ਉਹ ਕਿੱਥੇ ਹੋਰ ਸ਼ਹਿਰ ਚ ਜਾ ਕੇ ਪੜ੍ਹ ਰਹੇ ਹੈ ਤੇ ਆਪਣੇ ਘਰ 셀 ਸਟੱਡੀ ਕਰ ਰਹੇ ਹੈ ਤੋ ਇੰਨੀ ਦਿੱਕਤ ਆ ਰਹੀ ਹੈ ਸਾਨੂੰ ਕਿ 노 ਡਾਊਟ ਸਾਡੇ ਕੋਲ ਕੁਝ ਮਟੀਰੀਅਲ ਹੈਗਾ ਸੀ ਬਾਈ ਚਾਂਸ ਫਿਰ ਵੀ ਅਸੀਂ ਬੱਚੇ স্পੈਸ਼ਲ ਐਫਰਟ ਪਾ ਕੇ ਕਲਾਸਿਸ ਲੈ ਰਹੇ ਆ ਲੇਕਿਨ ਉਹ ਗੱਲਬਾਤ ਨਹੀਂ ਬਣ ਰਹੀ ਹੈ ਤੇ ਜੋ ਅਸੀਂ ਜਿਸ ਵੇ ਨਾਲ ਅਸੀਂ ਪੜਾਉਣਾ ਚਾ ਰਹੇ ਸੀ ਤੇ ਬੱਚੇ ਵੀ ਉਸ ਚੀਜ਼ ਨੂੰ ਦਿੱਕਤ ਫੇਸ ਕਰ ਰਹੇ ਹਾਂ ਹੈਗੇ ਤੇ ਆਨਲਾਈਨ ਕੋਈ ਹਾਂਜੀ ਆਨਲਾਈਨ ਐਗਜ਼ਾਮਸ ਵੀ ਹੈਗੇ ਆ ਬਹੁਤ ਸਾਰੇ ਬੱਚੇ ਨੇ ਫਿਲ ਕੀਤਾ ਹੋਇਆ ਹੈ ਕਈਆਂ ਦਾ ਤਾਂ ਕੱਲ ਹੀ ਹੈ ਤੇ ਇੰਨੀ ਦਿੱਕਤ ਆ ਰਹੀ ਉਹ ਤੋਂ ਪਹਿਲੇ ਵੀ ਅਸੀਂ ਜਿੰਨਾ ਹੋ ਸਕੇ ਉਹਨਾਂ ਨੂੰ ਐਫਰਟ ਦੇ ਦਿੱਤੇ ਲੇਕਿਨ ਕਿੰਨੇ ਦਿਨਾਂ ਤੋਂ ਤੁਹਾਨੂੰ ਸਮੱਸਿਆ ਆ ਰਹੀ ਹੈ 13 ਤਰੀਕ ਤੋਂ ਆ ਰਹੀ ਹੈ ਸਰ ਸਾਰੀ ਸਾਰੀ ਦਿੱਕਤ ਉਹ ਅਚਾਨਕ ਤੋਂ ਹੋ ਰਹੀ ਹੈ ਪਹਿਲੇ 24 ਤਰੀਕ ਤੱਕ ਫਿਰ ਇਹਨਾਂ ਨੇ ਕਿਹਾ ਹੁਣ ਪਰ ਇਹ ਬਹੁਤ ਜ਼ਿਆਦਾ 24 ਤਰੀਕ ਤੱਕ ਤੇ ਲੱਗ ਨਹੀਂ ਰਿਹਾ ਕਿ ਕੁਝ ਖੁੱਲੇਗਾ ਕਿ ਨਹੀਂ ਖੁੱਲੇਗਾ ਨੈਟ ਪਹਿਲਾਂ ਕੋਰੋਨਾ ਕਰਕੇ ਅਸੀਂ ਆਨਲਾਈਨ ਸਾਰਾ ਸਟੱਫ ਕੀਤਾ ਹੁਣ ਆਨਲਾਈਨ ਤੇ ਸਾਰੇ ਬੱਚੇ ਕੰਫਰਟੇਬਲ ਫੀਲ ਹੋ ਰਹੇ ਨੇ ਹੁਣ ਕਈ ਸਾਡੇ ਆਨਲਾਈਨ ਸੈਕਸ਼ਨ ਸਿੱਧਾ ਨੇ ਕਿ ਕੁਝ ਦੂਸਰੇ ਸ਼ਹਿਰ ਦੇ ਬੱਚੇ ਵੀ ਆਨਲਾਈਨ ਲੈ ਰਹੇ ਆ ਜਿਦਾ ਚੰਡੀਗੜ ਕਈ ਕਾਫੀ ਹੁੰਦੇ ਆ ਤੇ ਮੈਨੂੰ ਲੱਗਦਾ ਜਲਦੀ ਤੋਂ ਜਲਦੀ ਇਹਨਾਂ ਨੂੰ ਖੋਲ ਦੇਣਾ ਚਾਹੀਦਾ ਕਿਉਂਕਿ ਬੱਚੇ ਨੇ ਇਹਨਾਂ 'ਤੇ ਪੈਸਾ ਲਗਾਇਆ ਹੁੰਦਾ ਨਾ ਪੇਰੈਂਟਸ ਨੇ ਲਗਾਇਆ ਹੁੰਦਾ ਤੇ ਉਹ ਉਹਨਾਂ ਦੇ ਨਾਲ-ਨਾਲ ਬਾਕੀ ਨੂੰ ਵੀ ਦਿੱਕਤ ਹੋ ਰਹੀ ਹੈ